ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਰੋਜ਼ ਦੀ ਤਰ੍ਹਾਂ ਅੱਜ ਵੀ ਆਪਣਾ ਕਿਚਨ ਤੋਂ ਵਲੌਗ ਸ਼ੁਰੂ ਹੋਇਆ ਜੀ। ਅੱਜ ਦਾਲ ਬਣਾਉਣੀ ਸੀ, ਕਾਬਲੀ ਚਨੇ ਉਬਾਲ ਕੇ ਰੱਖ ਲਏ ਸੀ ਮੈਂ ਪਹਿਲਾਂ। ਸੁਬਾਹ ਬਸ ਸੈਰ ਤੇ ਚਲੇ ਗਏ ਸੀਗੇ, ਉਸ ਤੋਂ ਬਾਅਦ ਆ ਕੇ 10-15 ਮਿੰਟ ਤਾਂ ਪਹਿਲਾਂ ਬੈਠ ਜਾਈਦਾ, ਪਸੀਨਾ ਵਗੈਰਾ ਸੁਕਾ ਕੇ, ਨਹਾ ਕੇ, ਫਿਰ ਧੂਫ ਜੋਤ ਲਗਾ ਕੇ ਤੇ ਫਿਰ ਹੀ ਚਾਹ ਪਾਣੀ ਬਣਾ ਕੇ ਉਸ ਤੋਂ ਬਾਅਦ ਹੀ ਦਾਲ ਸਬਜ਼ੀ ਦਾ ਕਰਦੇ ਹੁੰਦੇ ਹਾਂ। ਸਬਜ਼ੀ ਅੱਜ ਹੋਰ ਕੋਈ ਹੈ ਨਹੀਂ ਸੀ, ਰਾਤ ਮੈਂ ਕਾਬਲੀ ਚਨੇ ਭਿਉਂ ਕੇ ਰੱਖਤੇ ਸੀਗੇ, ਪਿਆਜ਼ ਲਸਣ ਪਾਤਾ ਤੇ ਕੁੱਕਰ ਦੇ ਵਿੱਚ ਜਦੋਂ ਮੈਂ ਚਣੇ ਉਬਾਲੇ ਸੀ ਤੇ ਉਹਦੇ ਵਿੱਚ ਇੱਕ ਵੱਡੀ ਇਲਾਇਚੀ ਪਾਤੀ ਸੀ ਤੇ ਹੁਣ ਤੇਜ਼ ਪੱਤਾ ਪਾ ਲਿਆ ਸੀ ਤੇ ਜੀਰਾ ਪਾ ਲਿਆ ਸੀ। ਪਿਆਜ਼ ਲਸਣ ਭੁੱਜ ਗਿਆ ਤੇ ਹੁਣ ਇਸ ਦੇ ਵਿੱਚ ਟਮਾਟਰ ਉਹ ਪਾ ਦਾਂਗੇ, ਕੱਟ ਕੇ ਰੱਖ ਲਿਆ ਸੀਗਾ, ਕਈ ਵਾਰੀ ਗ੍ਰਾਈਂਡ ਕਰਕੇ ਵੀ ਪਾ ਦਿੰਦੀ ਹੁੰਦੀ ਹਾਂ। ਟਮਾਟਰ ਪਾ ਕੇ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਨਮਕ ਪਾ ਦੂੰਗੀ। ਨਮਕ ਬਾਕੀ ਜਦੋਂ ਚਣੇ ਆਪਾਂ ਉਬਾਲੇ ਸੀ ਤੇ ਉਹਨਾਂ ਦੇ ਵਿੱਚ ਵੀ ਪਾ ਲਿਆ ਸੀਗਾ। ਦਾਲ ਸਬਜ਼ੀ ਕੋਈ ਹੋਰ ਘਰੇ ਹੈ ਨਹੀਂ ਸੀਗੀ, ਮੈਨੂੰ ਐਂ ਸੀ ਵੀ ਚਲੋ ਰਾਤ ਹੀ ਫਿਰ ਮੈਂ ਤਾਂ ਹੀ ਭਿਉਂ ਕੇ ਰੱਖਤੇ ਸੀਗੇ ਕਾਬਲੀ ਛੋਲੇ। ਟਮਾਟਰ ਜਦੋਂ ਭੁੱਜ ਗਿਆ ਤੇ ਬਾਕੀ ਮਸਾਲੇ ਪਾ ਦਾਂਗੇ, ਕੇਰਾਂ ਨਮਕ ਪਾ ਦੂੰਗੀ ਮੈਂ ਇਸ ਦੇ ਵਿੱਚ। ਨਮਕ ਪਾਉਣ ਦੇ ਨਾਲ ਟਮਾਟਰ ਜਲਦੀ ਸੋਫਟ ਹੋ ਜਾਂਦਾ ਹੈ। ਤੇ ਨਾਲ ਨਾਲ ਮੈਂ ਆਟਾ ਵੀ ਛਾਣ ਕੇ ਰੱਖ ਲਿਆ ਸੀਗਾ। ਜਿੰਨਾ ਚਿਰ 'ਚ ਤੜਕਾ ਭੁੱਜਦਾ ਹੁੰਦਾ, ਆਪ ਨੂੰ ਐਂ ਹੁੰਦਾ ਵੀ ਚਲੋ ਕੋਲੇ ਖੜ੍ਹੇ ਆਂਗੇ। ਤੇ ਇੱਕ ਦਿਨ ਮੈਂ ਗੈਸ ਪਹਿਲਾਂ ਬਾਹਰ ਕੱਢ ਲਿਆ ਸੀਗਾ ਤੇ ਬਾਹਰ ਤਾਂ ਫਿਰ ਹੋਰ ਤਾਂ ਕੋਈ ਕੰਮ ਨਹੀਂ ਹੁੰਦਾ, ਚੀਜ਼ ਚੱਕ ਰੱਖ ਕਿਚਨ ਦੇ ਵਿੱਚੋਂ ਅੰਦਰ ਲਿਜਾਣੀ ਤੇ ਗੇੜੇ ਬਹੁਤ ਜ਼ਿਆਦਾ ਲੱਗਦੇ ਆ। ਬਸ ਇੱਕ ਐਂ ਹੁੰਦਾ ਵੀ ਬਾਹਰ ਮਾੜੀ ਮੋਟਾ ਸਾਹ ਆਉਂਦਾ ਗਾ ਗਰਮੀ ਜ਼ਿਆਦਾ ਕਰਕੇ। ਤੇ ਉਸ ਦਿਨ ਤਾਂ ਮੇਰੇ ਗੇੜੇ ਹੀ ਬਹੁਤ ਲੱਗੇ ਤੇ ਲੱਤਾਂ 'ਚ ਦਰਦ ਜ਼ਿਆਦਾ ਹੋਣ ਲੱਗ ਗਿਆ। ਬੈਠ ਕੇ ਵੀ ਰੋਟੀ ਹੁਣ ਨਹੀਂ ਪੱਕਦੀ ਕਿਉਂਕਿ ਆਦਤ ਬਣੀ ਵੀ ਹੁਣ ਖੜ੍ਹੇ ਹੋ ਕੇ ਬਣਾਉਣ ਦੀ। ਤੇ ਬਾਕੀ ਕਿਚਨ ਦੇ ਵਿੱਚ ਥੋੜ੍ਹਾ ਜਿਹਾ ਇੱਕ ਐਂ ਹੁੰਦਾ ਵੀ ਜਦੋਂ ਹੁਣ ਆਪਾਂ ਕੋਈ ਦਾਲ ਸਬਜ਼ੀ ਬਣਾਉਣੀ ਜਾਂ ਕੋਈ ਚਾਹ ਪਾਣੀ ਬਣਾਉਣੇ, ਨਾਲ ਹੋਰ ਕੰਮ ਵੀ ਕਰ ਲੈਂਦੇ ਹਾਂ ਖੜ੍ਹੇ ਖੜ੍ਹੇ, ਤੇ ਬਾਹਰ ਬਸ ਫਿਰ ਜਿਹੜੇ ਕੰਮ 'ਤੇ ਲੱਗੇ ਹੁੰਦੇ ਇੱਕ ਤਾਂ ਉਹੀ ਹੁੰਦਾ ਗਾ। ਫਿਰ ਉਸ ਦਿਨ ਮੈਂ ਸ਼ਾਮ ਨੂੰ ਹੀ ਗੈਸ ਅੰਦਰ ਕਰ ਲਿਆ ਸੀ। ਮੈਂ ਕਿਹਾ ਇਸ ਤੋਂ ਚੰਗਾ ਤਾਂ ਮੈਂ ਕਿਚਨ ਦੇ ਵਿੱਚ ਹੀ ਬਣਾ ਲੂੰਗੀ, ਗਰਮੀ ਮੈਂ ਕਿਹਾ ਜਿਹੜੀ 10 ਮਿੰਟ ਲੱਗਣੀ ਲੱਗੂ, ਪਰ ਕੰਮ ਜਲਦੀ ਹੋ ਜਾਂਦੇ, ਨਾਲ ਹੋਰ ਕੰਮ ਹੋ ਜਾਂਦੇ। ਟਮਾਟਰ ਭੁੱਜ ਗਿਆ ਸੀ, ਉਸ ਤੋਂ ਬਾਅਦ ਇਸ ਦੇ ਵਿੱਚ ਹਲਦੀ, ਲਾਲ ਮਿਰਚ, ਨਮਕ ਤਾਂ ਪਹਿਲਾਂ ਪਾ ਹੀ ਦਿੱਤਾ ਸੀ, ਧਨੀਆ ਪਾਊਡਰ ਇੱਕ ਚਮਚ ਉਹ ਪਾ ਤਾ, ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਮਸਾਲੇ ਪਕਾ ਕੇ ਤੇ ਕਾਬਲੀ ਛੋਲੇ ਜਿਹੜੇ ਉਬਾਲ ਕੇ ਰੱਖੇ ਸੀ ਉਹ ਪਾ ਦਾਂਗੇ। ਤੇ ਅੱਜ ਮੈਂ ਆਲੂ ਨਹੀਂ ਪਾਉਂਦੀ ਗੀ। ਤੇ ਜਦੋਂ ਆਲੂ ਪਾਉਣੇ ਹੁੰਦੇ ਆ ਤੇ ਆਲੂਆਂ ਨੂੰ ਮੈਂ ਛਿੱਲ ਕੇ ਪਹਿਲਾਂ ਜਦੋਂ ਆਪਾਂ ਛੋਲਿਆਂ ਨੂੰ ਉਬਾਲਦੇ ਹੁੰਦੇ ਤੇ ਨਾਲ ਹੀ ਉਬਾਲ ਲੈਂਦੀ ਹੁੰਦੀ ਹਾਂ। ਤੇ ਪਰ ਅੱਜ ਆਲੂ ਨਹੀਂ ਉਬਾਲੇ ਮੈਂ ਨਾਲ, ਕਿਉਂਕਿ ਰਾਤ ਵੀ ਆਲੂ ਬਣਾਏ ਸੀਗੇ ਤੇ ਹਰੇਕ ਦਾਲ ਸਬਜ਼ੀ ਦੇ ਵਿੱਚ ਹੁਣ ਆਲੂ ਪੈਂਦੇ ਆ, ਤੇ ਤਾਂ ਕਰਕੇ ਮੈਨੂੰ ਐਂ ਹੋ ਗਿਆ ਵੀ ਚਲੋ ਕਾਬਲੀ ਛੋਲਿਆਂ ਨੂੰ ਅੱਜ ਇਕੱਲੇ ਹੀ ਬਣਾ ਲੈਂਦੇ ਹੈਗੇ। ਪਾਣੀ ਪਾ ਲਿਆ ਸੀ ਥੋੜ੍ਹਾ ਜਿਹਾ ਮੈਂ ਤੇ ਮਸਾਲੇ ਵੀ ਪੱਕ ਗਿਆ ਤੇ ਹੁਣ ਕੁੱਕਰ ਦੇ ਵਿੱਚ ਆਪਾਂ ਜਿਹੜੇ ਉਬਾਲ ਕੇ ਰੱਖੇ ਸੀਗੇ ਕਾਬਲੀ ਛੋਲੇ ਉਹ ਪਾ ਦਾਂਗੇ ਇਸ ਦੇ ਵਿੱਚ। ਵੈਸੇ ਸੁੱਕੇ ਵੀ ਵਧੀਆ ਬਣਦੇ ਆ ਇਹ, ਵੈਸੇ ਪਾਣੀ ਇਹ ਸੋਕ ਜਾਂਦੇ ਹੈਗੇ, ਤਰੀ ਆਪਾਂ ਇਸ ਦੇ ਵਿੱਚ ਜ਼ਿਆਦਾ ਹੀ ਬਣਾਉਣੀ ਪੈਂਦੀ ਹੈਗੀ, ਪਰ ਮੈਂ ਅੱਜ ਜ਼ਿਆਦਾ ਨਹੀਂ ਬਣਾਉਂਦੀ, ਜ਼ਿਆਦਾ ਗਾੜ੍ਹੀ ਨਹੀਂ ਬਣਾਉਣੀ ਕਿਉਂਕਿ ਦੁਪਹਿਰ ਤੱਕ ਦਾ ਹੀ ਆਪਾਂ ਸਾਰਨਾ ਗਾ, ਸ਼ਾਮ ਦੇ ਟਾਈਮ 'ਤੇ ਹੋਰ ਬਣਾ ਲਾਂਗੇ ਕੋਈ ਦਾਲ ਸਬਜ਼ੀ। ਥੋੜ੍ਹਾ ਜਿਹਾ ਪਾਣੀ ਪਾ ਦੂੰਗੀ ਇਸ ਦੇ ਵਿੱਚ ਕਿਉਂਕਿ ਹਜੇ ਵੈਸੇ ਤਾਂ ਉਬਾਲ ਲਿਆ ਚੰਗੀ ਤਰ੍ਹਾਂ ਤੇ ਪਰ ਫਿਰ ਵੀ 10-12 ਮਿੰਟ ਤਾਂ ਹਜੇ ਇਹਨਾਂ ਨੂੰ ਪਕਾਉਂਗੀ ਮੀਡੀਅਮ ਗੈਸ 'ਤੇ ਮੈਂ।
ਖੜੇ ਮਸਾਲੇ ਪਾਉਣ ਦੇ ਨਾਲ ਟੇਸਟ ਥੋੜ੍ਹਾ ਜਿਹਾ ਵਧੀਆ ਆ ਜਾਂਦਾ ਗਾ। ਕਈ ਵਾਰੀ ਤਾਂ ਤੇਜ਼ ਪੱਤਾ ਵੀ ਮੈਂ ਪਹਿਲਾਂ ਹੀ ਪਾ ਦਿੰਦੀ ਹੁੰਦੀ ਜਦੋਂ ਇਹਨਾਂ ਨੂੰ ਉਬਾਲਦੀ ਹੁੰਦੀ ਹਾਂ, ਅਤੇ ਪਰ ਅੱਜ ਤੇਜ਼ ਪੱਤਾ ਬਾਅਦ ਦੇ ਵਿੱਚ ਪਾਇਆ ਸੀ ਤੜਕਾ ਲਾਉਣ ਨੂੰ। ਢੱਕ ਕੇ ਰੱਖ ਦਿੰਦੇ ਹਾਂ ਅਤੇ ਉਹਨਾਂ ਟਾਈਮ 'ਚ ਕੋਈ ਹੋਰ ਕੰਮ ਕਰ ਲੈਂਦੇ ਹਾਂ, ਨਾਲ ਬਰਤਨ ਵਗੈਰਾ ਹੋ ਜਾਂਦੇ ਚਾਹ ਪਾਣੀ ਵਾਲੇ, ਅਤੇ ਉਹ ਪਹਿਲਾਂ ਚੱਕੇ ਜਾਂਦੇ ਆ ਤਾਂ ਥੋੜ੍ਹਾ ਜਿਹਾ ਰੋਟੀ ਵਾਲਿਆਂ ਦਾ ਆਪ ਨੂੰ ਹੌਲ ਹੰਗਾਰਾ ਜਿਹਾ ਹੋ ਜਾਂਦਾ ਗਾ, ਨਹੀਂ ਫਿਰ ਰੋਟੀ ਵਾਲੇ ਨਾਲ ਰਲ ਕੇ ਅਤੇ ਜ਼ਿਆਦਾ ਹੋ ਜਾਂਦੇ ਬਰਤਨ। ਦਾਲ ਵੀ ਬਣ ਗਈ, ਕਾਬਲੀ ਛੋਲੇ ਬਣ ਗਿਆ, ਅਤੇ ਹੁਣ ਇਸ ਦੇ ਵਿੱਚ ਕਸਤੂਰੀ ਮੇਥੀ ਪਾ ਦੂੰਗੀ ਥੋੜ੍ਹੀ ਜਿਹੀ ਅਤੇ ਗੈਸ ਕਰ ਦੂੰਗੀ ਬੰਦ ਅਤੇ ਰੋਟੀ ਬਣਾ ਲੂੰਗੀ। 8:15 ਦਾ ਟਾਈਮ ਹੋ ਗਿਆ ਸੀ ਇੱਥੇ ਜਦੋਂ ਨੂੰ ਕਾਬਲੀ ਛੋਲੇ ਬਣੇ ਸੀਗੇ, ਅਤੇ ਆਟਾ ਵਗੈਰਾ ਸਾਰਾ ਗੁੰਨ ਕੇ ਰੱਖਿਆ ਵੀ ਹੈਗਾ। ਰੋਟੀ ਖਾ ਕੇ ਚਲੇ ਜਾਣਗੇ ਕੰਮ 'ਤੇ, ਅਤੇ ਅਰਮਾਨ ਥੋੜ੍ਹਾ ਜਿਹਾ ਲੇਟ ਹੀ ਜਾਂਦਾ ਹੁੰਦਾ ਕਾਲਜ ਹੁਣ। ਹਜੇ ਕਹਿੰਦਾ ਮੰਮਾ ਪਹਿਲਾ ਲੈਕਚਰ ਲੱਗਦਾ ਨਹੀਂ, ਅਤੇ ਤਾਂ ਕਰਕੇ ਲੇਟ ਚਲਾ ਜਾਂਦਾ ਗਾ, ਨਹੀਂ ਤਾਂ ਕਾਲਜ ਦਾ ਟਾਈਮ ਉਹਦਾ ਜਲਦੀ ਦਾ ਗਾ। ਕੜਾਹੀ ਨੂੰ ਮੈਂ ਦੂਸਰੀ ਸਾਈਡ 'ਤੇ ਕਰ ਦਿੰਦੀ ਹਾਂ ਹੁਣ, ਅਤੇ ਦੁੱਧ ਵੀ ਹਜੇ ਆਇਆ ਨਹੀਂ, ਅਰਮਾਨ ਲੈਣ ਗਿਆ ਵਾ ਸੀਗਾ, ਨਹੀਂ ਤਾਂ ਦੁੱਧ ਵੀ ਨਾਲ ਦੀ ਨਾਲ ਗਰਮ ਕਰਕੇ ਰੱਖਿਆ ਜਾਂਦਾ ਗਾ। ਬਰਤਨ ਪਹਿਲਾਂ ਇਹ ਚੱਕੇ ਸੀ ਅਤੇ ਬਾਸਕਟ ਭਰ ਗਿਆ, ਅਤੇ ਜੇ ਮੈਂ ਨਾ ਚੱਕਦੀ ਤਾਂ ਫਿਰ ਮੈਨੂੰ ਰੋਟੀ ਵਾਲੇ ਜ਼ਿਆਦਾ ਔਖੇ ਹੋ ਜਾਂਦੇ। ਬਾਕੀ ਹੁਣ ਸਿਹਤ ਬੁਖਾਰ ਤਾਂ ਹੈਗਾ ਹੀ ਆ ਹਜੇ ਵੀ, ਅਤੇ ਥੋੜ੍ਹਾ ਜਿਹਾ ਗਲੇ ਨੂੰ ਰਾਹਤ ਮਿਲੀ ਹੈਗੀ ਦਵਾਈ ਦੇ ਨਾਲ, ਕੱਲ੍ਹ ਵਾਲੀ ਦੇ ਨਾਲ। ਹੁਣ ਤਾਂ ਬਸ ਬਰਸਾਤ ਜੀ ਦਾ ਮੌਸਮ ਕਰਕੇ ਅਤੇ ਹੋਇਆ ਤਾਂ ਇਹ ਸਾਰਿਆਂ ਨੂੰ ਹੀ ਪਿਆ ਗਾ। ਰੋਟੀ ਮੈਂ ਪਾ ਕੇ ਦੇ ਦਿੰਦੀ ਇੱਥੇ ਅਤੇ ਰੋਟੀ ਖਾ ਲੈਣਗੇ। ਵੈਸੇ ਸਾਡੇ ਕੋਈ ਇੱਦਾਂ ਐ ਨਹੀਂ ਗਾ ਵੀ ਬੈਠ ਕੇ ਹੀ ਕਹਿਣਗੇ ਵੀ ਇੱਥੇ ਬੈਠਿਆਂ ਨੂੰ ਫੜਾ ਦਿਓ, ਅਤੇ ਕਿਚਨ ਦੇ ਵਿੱਚੋਂ ਮੇਰੇ ਤੋਂ ਫੜ ਕੇ ਲੈ ਜਾਂਦੇ ਹੁੰਦੇ ਇਹ ਰੋਟੀ। ਅਤੇ ਬੱਚਿਆਂ ਦੀ ਵੀ ਆਦਤ ਇਹੀ ਬਣੀ ਹੋਈ ਹੈਗੀ ਤੇ ਰੋਟੀ ਮੈਥੋਂ ਕਿਚਨ 'ਚ ਫੜ ਕੇ ਲੈ ਜਾਂਦੇ। ਕਈ ਵਾਰ ਤਾਂ ਮੈਂ ਹੁੰਦਾ ਵੀ ਬਣਾ ਕੇ ਪਹਿਲਾਂ ਰੱਖ ਲੈਂਦੇ ਹਾਂ, ਇਕੱਠੇ ਬੈਠ ਕੇ ਖਾ ਲੈਂਦੇ ਹਾਂ, ਅਤੇ ਜੇ ਕਈ ਵਾਰ ਇਹਨਾਂ ਨੂੰ ਕਾਹਲੀ ਹੁੰਦੀ ਹੈਗੀ ਜਦੋਂ ਮੈਂ ਬਣਾਉਣੀ ਹੁੰਦੀ ਆ ਅਤੇ ਮੇਰੇ ਤੋਂ ਰੋਟੀ ਫੜ ਕੇ ਲੈ ਜਾਂਦੇ। ਬਾਕੀ ਰੋਟੀ ਪਾਣੀ ਖਾ ਕੇ ਇਹ ਬਰਤਨ ਵੀ ਕਿਚਨ ਦੇ ਵਿੱਚ ਰੱਖ ਦਿੰਦੇ, ਐ ਨਹੀਂ ਗਾ ਵੀ ਖਾ ਪੀ ਕੇ ਉੱਥੇ ਹੀ ਰੱਖ ਦੇਣਗੇ ਬਰਤਨ। ਇਹ ਆਦਤ ਬੱਚਿਆਂ ਦੇ ਵਿੱਚ ਵੀ ਪਾਈ ਹੋਈ ਹੈਗੀ। ਬਾਕੀ ਵੈਸੇ ਵੀ ਸਾਡੇ ਇਹਨਾਂ ਨੂੰ ਆਦਤ ਆ ਨਾ ਕੋਈ ਕਈਆਂ ਨੂੰ ਐਂ ਹੁੰਦਾ ਵੀ ਗਿੱਲੇ ਤੌਲੀਏ ਵਗੈਰਾ ਅਤੇ ਬੈੱਡਾਂ 'ਤੇ ਸੱਟ ਦਿੰਦੇ, ਸਾਡੇ ਇਸ ਤਰ੍ਹਾਂ ਨਹੀਂ ਕਰਦੇ, ਨਾਲ ਦੀ ਨਾਲ ਹੀ ਇਹ ਤਾਰਾਂ 'ਤੇ ਸੁੱਕਣੇ ਪਾ ਜਾਂਦੇ ਹੁੰਦੇ ਤੌਲੀਏ ਜਾਂ ਸਟੈਂਡ 'ਤੇ। ਅਤੇ ਬੱਚਿਆਂ ਨੂੰ ਵੀ ਇਹ ਕਈ ਵਾਰ ਜੇ ਬੱਚੇ ਰੱਖ ਦਿੰਦੇ ਸੀ ਪਹਿਲਾਂ ਤਾਂ ਉਹਨਾਂ ਨੂੰ ਵੀ ਟੋਕ ਦਿੰਦੇ ਸੀ, ਹਜੇ ਵੀ ਟੋਕ ਦਿੰਦੇ, ਅਤੇ ਪਾਪਾ ਕਈ ਵਾਰੀ ਬੱਚੇ ਕਾਹਲੀ ਦੇ ਵਿੱਚ ਰੱਖ ਦਿੰਦੇ ਆ ਅਤੇ ਕਹਿੰਦੇ ਚੱਕ ਕੇ ਇਹਨਾਂ ਨੂੰ ਬਾਹਰ ਪਾ ਕੇ ਆਓ। ਇਹ ਆਦਤ ਬੱਚਿਆਂ ਦੇ ਵਿੱਚ ਵੀ ਬਸ ਸ਼ੁਰੂ ਤੋਂ ਹੀ ਪਾਈ ਹੋਈ ਹੈਗੀ। ਲਓ ਜੀ, ਰੋਟੀ ਬਣਾ ਦਈਏ ਅਤੇ ਖਵਾ ਦਈਏ ਆਪਾਂ। ਟਿਫਨ ਤਾਂ ਜਾਣਾ ਹੀ ਨਹੀਂ ਨਾਲ, ਦੁਪਹਿਰ ਦੇ ਟਾਈਮ 'ਤੇ ਆਉਂਦੇ ਹੁੰਦੇ ਆ, ਅਤੇ ਬਸ ਹੁਣ ਖਾਣ ਲਈ ਬਣਾਉਣੀ ਹੈਗੀ। ਬਾਕੀ ਪ੍ਰਭ ਦੇ ਟਿਫਨ ਦੀ ਮੈਂ ਜ਼ਰੂਰ ਬਣਾ ਕੇ ਰੱਖ ਦਿੰਦੀ ਹੁੰਦੀ ਹਾਂ ਰੋਟੀ, ਕਿਉਂਕਿ ਜਦੋਂ ਨੂੰ ਫਿਰ ਉਹਨੇ ਜਾਣਾ ਹੁੰਦਾ ਅਤੇ ਉਦੋਂ ਨੂੰ ਹੋਰ ਹੀ ਕੰਮ ਨਹੀਂ ਲੋਟ ਆਉਂਦੇ ਗੇ। ਸਰੀਰ ਤਾਂ ਵੈਸੇ ਮੈਨੂੰ ਹਜੇ ਸੈੱਟ ਲੱਗ ਨਹੀਂ ਸੀ ਰਿਹਾ ਗਾ, ਅਤੇ ਰੋਟੀ ਬਣਾ ਕੇ ਅਤੇ ਉਸ ਤੋਂ ਬਾਅਦ ਵੀ ਮੈਂ ਬੈਠ ਜੂੰਗੀ ਬਿੰਦ ਝੱਟ।
ਅਤੇ ਬਾਹਰ ਮੌਸਮ ਕਿਣਮਿਣ ਹੋਈ ਜਾਂਦੀ ਸੀ, ਕੋਈ ਜ਼ਿਆਦਾ ਤਾਂ ਹੈ ਨਹੀਂ ਸੀ ਅਤੇ ਵੈਸੇ ਕਿਣਮਿਣ ਜਿਹੀ ਹਲਕੀ ਹਲਕੀ ਹੋਈ ਜਾਂਦੀ ਸੀ ਇਸ ਟਾਈਮ 'ਤੇ। ਅਤੇ ਉਹਦੇ ਕਰਕੇ ਪੜਤਾਜ ਵੀ ਕਾਫੀ ਉੱਠਣ ਲੱਗ ਜਾਂਦੀ, ਅੰਦਰ ਜ਼ਿਆਦਾ ਗਰਮੈਸ਼ ਲੱਗਣ ਲੱਗ ਜਾਂਦੀ ਹੈਗੀ। ਸਰੀਰ ਦਾ ਐਂ ਜੇ ਤਾਂ ਕੰਮ ਲੱਗੇ ਰਹਿ ਤਾਂ ਉਹੋ ਜਿਹਾ ਹੋ ਜਾਂਦਾ, ਅਤੇ ਜੇ ਐਂ ਹੁੰਦਾ ਵੀ ਛੱਡ ਦਈਏ ਕੰਮ, 10 ਮਿੰਟ ਬੈਠ ਜਾਈਏ, ਐਂ ਹੁੰਦਾ ਵੀ ਦਵਾਈ ਖਾਧੀ ਆ ਸੈੱਟ ਨਹੀਂ, ਅਤੇ ਫਿਰ ਵੀ ਕਰਨੇ ਤਾਂ ਆਪ ਨੂੰ ਹੀ ਪੈਂਦੇ, ਅਤੇ ਤਾਂ ਕਰਕੇ ਐਂ ਹੁੰਦਾ ਬਸ ਵੀ ਰੋਟੀ ਟੁੱਕ ਦਾ ਤਾਂ ਬਾਕੀ ਪਹਿਲਾਂ ਹੋ ਜਾਂਦਾ ਮੈਨੂੰ ਵੀ ਰੋਟੀ ਟੁੱਕ ਤਾਂ ਮੈਂ ਬਣਾ ਹੀ ਦੇਵਾਂ। ਅਤੇ ਉਸ ਤੋਂ ਬਾਅਦ ਇਹ 10 ਕੁ ਵਜੇ ਦਾ ਟਾਈਮ ਆ, ਰੋਟੀ ਬਣਾ ਕੇ ਅਤੇ ਮੈਂ ਪੈ ਗਈ ਸੀ, ਦਵਾਈ ਖਾ ਕੇ ਬੁਖਾਰ ਹੋ ਗਿਆ ਸੀਗਾ ਦੁਬਾਰਾ ਰੋਟੀ ਬਣਾਉਂਦੇ ਬਣਾਉਂਦੇ। ਅਤੇ ਹੁਣ ਉੱਠ ਕੇ ਚਲੋ ਥੋੜ੍ਹਾ ਜਿਹਾ ਫਰਕ ਲੱਗਿਆ ਮੈਨੂੰ, ਤਾਂ ਮੈਨੂੰ ਐਂ ਕੋਈ ਵਾਸ਼ਿੰਗ ਮਸ਼ੀਨ ਲਗਾ ਦਾਂ, ਅਤੇ ਕਿਚਨ ਦਾ ਕੰਮ ਵੀ ਸਾਰਾ ਉੱਥੇ ਹੀ ਛੱਡਤਾ ਸੀ ਮੈਂ, ਬਰਤਨ ਵਗੈਰਾ ਨਹੀਂ ਚੱਕੇ ਸੀ ਮੈਂ, ਅਤੇ ਝਾੜੂ ਪ੍ਰਭ ਨੇ ਲਗਾਤਾ ਸੀ ਕੱਲ੍ਹ ਵਾਂਗੂ ਅੱਜ ਵੀ। ਬਾਕੀ ਉਹ ਕਹਿੰਦੀ ਮੰਮਾ ਮੇਰੇ ਨਹਾਉਣ ਦਾ ਟਾਈਮ ਹੋ ਗਿਆ, ਅਤੇ ਕਹਿੰਦੀ ਅਖੇ ਪੋਚਾ ਵਗੈਰਾ, ਮੈਂ ਉਹਨੂੰ ਕਿਹਾ ਛੱਡ ਦੇ ਪੋਚਾ, ਜੇ ਤਾਂ ਲੱਗਿਆ ਤਾਂ ਲਗਾ ਦਾਂਗੇ, ਕਿਉਂਕਿ ਬਾਹਰ ਕਿਣਮਣ ਜਿਹੀ ਹੋਈ ਜਾਂਦੀ ਸੀਗੀ। ਅਤੇ ਮੈਂ ਕਿਹਾ ਕੇਰਾਂ ਮੈਨੂੰ ਦੂਸਰੇ ਕੰਮ ਕਰ ਲੈਣ ਦੇ, ਮੈਂ ਕਿਹਾ ਜੇ ਸਰੀਰ ਸੈੱਟ ਲੱਗਿਆ ਤਾਂ ਬਾਅਦ ਦੇ ਵਿੱਚ ਲਗਾ ਲੂੰਗੀ ਪੋਚਾ। ਕੱਪੜਿਆਂ ਦਾ ਵੀ ਬਸ ਐਂ ਆ ਵੀ ਸਟੈਂਡ 'ਤੇ ਪਾ ਦੂੰਗੀ, ਕੋਈ ਫਾਇਦਾ ਤਾਂ ਹੈ ਨਹੀਂ ਧੋਤਿਆਂ ਦਾ, ਕਿਉਂਕਿ ਮੌਸਮ ਹੀ ਇੱਦਾਂ ਦਾ ਹੋਇਆ ਪਿਆ। ਅਤੇ ਬਸ ਪੋਰਚ ਦੇ ਵਿੱਚ ਇੱਥੇ ਸਟੈਂਡ ਰੱਖ ਕੇ ਉਹ ਕਰ ਦੂੰਗੀ, ਆਪੇ ਸੁੱਕੀ ਜਾਣਗੇ, 2 ਦਿਨਾਂ ਦੇ ਵਿੱਚ ਸੁੱਕ ਜਾਣਗੇ। 2 ਦਿਨਾਂ ਦੇ ਮੁੜ ਕੇ ਆਪ ਨੂੰ ਔਖਾ ਹੋ ਜਾਂਦਾ ਧੋਣੇ। ਵੈਸੇ ਤਾਂ ਬੈੱਡ ਸ਼ੀਟਾਂ ਵੀ ਚੇਂਜ ਕਰਨ ਵਾਲੀਆਂ ਸੀ ਅਤੇ ਪਰ ਉਹ ਮੈਂ ਨਹੀਂ ਚੱਕੀਆਂ ਅੱਜ। ਮੈਂ ਬੈੱਡ ਸ਼ੀਟਾਂ ਦਾ ਫਿਰ ਐਂ ਹੁੰਦਾ ਵੀ ਬਾਹਰ ਤਾਰਾਂ 'ਤੇ ਸੁਕਾਈਆਂ ਜਾਂਦੀਆਂ, ਸਟੈਂਡ 'ਤੇ ਤਾਂ ਨਹੀਂ ਸੁਕਾਈਆਂ ਜਾਂਦੀਆਂ ਗੀਆਂ। ਪਾਉਣ ਵਾਲੇ ਕੱਪੜੇ ਜਿਹੜੇ ਆ ਧੋ ਦੂੰਗੀ, 2 ਲੋਟ ਤਾਂ ਲੱਗਣਗੇ। ਜ਼ਿਆਦਾ ਹੈ ਨਹੀਂ ਵੀ ਜਾਂ ਤਾਂ ਚੰਗੀ ਤਰ੍ਹਾਂ ਖੁੱਲ੍ਹ ਕੇ ਜੇ ਮੀਂਹ ਪੈ ਜੇ ਤਾਂ ਫਿਰ ਵੀ ਮਾੜਾ ਮੋਟਾ ਮੌਸਮ ਦਾ ਫਰਕ ਪੈ ਜਾਂਦਾ ਅਤੇ ਕਿਣਮਿਣ ਜਿਹੀ ਹੋਈ ਜਾਂਦੀ ਹੈ। ਇੱਥੇ ਪ੍ਰਭ ਆਈ ਸੀ, ਕਹਿੰਦੀ ਮੇਰਾ ਦਮਾਲਾ ਧੋ ਦੋ, ਮੈਂ ਕਿਹਾ ਅੱਜ ਦਾ ਦਿਨ ਹੀ ਜਾਣਾ ਪ੍ਰਭ ਤੂੰ, ਮੈਂ ਕਿਹਾ ਵੀ ਤਿੰਨ ਛੁੱਟੀਆਂ ਆ ਜਾਣਗੀਆਂ ਫਿਰ, ਅਤੇ ਮੈਂ ਕਿਹਾ ਅੱਜ ਕੇਰਾਂ ਇੱਦਾਂ ਹੀ ਬੰਨ੍ਹ ਜਾ, ਮੈਂ ਕਿਹਾ ਮੈਂ ਧੋ ਵੀ ਦੇਊਂਗੀ ਅਤੇ ਫਿਰ ਇਹਨੂੰ ਵੀ ਸੁਕਾਉਣ ਦਾ ਔਖਾ ਹੋ ਜਾਊਗਾ। ਜੀ ਮਸ਼ੀਨ ਦੇ ਵਿੱਚ ਕੱਪੜੇ ਪਾ ਤੇ ਸਰਫ ਪਾ ਤਾ ਅਤੇ ਪਾਣੀ ਪਾ ਕੇ ਅਤੇ ਇਹਨੂੰ ਲਾ ਦਿੰਦੇ ਚਲਾਉਣ, ਅਤੇ ਕਿਚਨ ਦੇ ਵਿੱਚ ਜਾ ਕੇ ਕਿਚਨ ਦੇ ਕੰਮ ਕਰਦੀ ਹਾਂ। ਅਤੇ ਹਲਕੀ ਹਲਕੀ ਬਸ ਕਿਣਮਿਣ ਜਿਹੀ ਹੋਈ ਜਾਂਦੀ ਸੀ, ਜ਼ਿਆਦਾ ਨਹੀਂ ਸੀਗਾ ਮੀਂਹ। ਉਸ ਤੋਂ ਬਾਅਦ ਕੜਾਹੀ ਖਾਲੀ ਕਰ ਲੂੰਗੀ, ਸਬਜ਼ੀ ਸੌਰੀ ਦਾਲ ਸਬਜ਼ੀ, ਬਸ ਮੂੰਹ ਦੇ ਵਿੱਚੋਂ ਸਬਜ਼ੀ ਨਿਕਲਦੀ ਹੈਗੀ, ਦਾਲ ਸੀਗੀ ਇਹ ਕੱਢ ਕੇ ਰੱਖ ਦਿੰਦੀ, ਬਸ ਥੋੜ੍ਹੀ ਬਚੀ ਸੀਗੀ, ਦੁਪਹਿਰ ਦਾ ਡੰਗ ਸਰ ਜੂਗਾ, ਸ਼ਾਮ ਨੂੰ ਫਿਰ ਕੁਛ ਹੋਰ ਬਣਾ ਲਾਂਗੇ। ਅਤੇ ਬਾਸਕਟ ਖਾਲੀ ਕਰ ਲੂੰਗੀ, ਬਰਤਨ ਜਿਹੜੇ ਵਿੱਚ ਪਏ ਹੈਗੇ 2-4, ਕੁਛ ਤਾਂ ਮੈਂ ਨਾਲ ਦੀ ਨਾਲ ਰੋਟੀ ਬਣਾਉਂਦੀ ਨਹੀਂ, ਬਸ ਲਗਾ ਦਿੰਦੀ ਹਾਂ, ਤਾਂ ਹੀ ਕਿਚਨ ਦੇ ਵਿੱਚ ਥੋੜ੍ਹਾ ਜਿਹਾ ਕੰਮ ਸੌਖਾ ਲੱਗਦਾ ਗਾ। ਜਿਹੜਾ ਮੈਨੂੰ ਕੰਮ ਵੀ ਠੀਕ ਲੱਗਦਾ ਵਿੱਚ ਕੋਲੇ ਖੜ੍ਹੀ ਨੂੰ, ਕਈ ਵਾਰੀ ਐਂ ਹੁੰਦਾ ਵੀ ਰੋਟੀ ਰੜਦੀ ਆ ਅਤੇ ਬਰਤਨ ਵਗੈਰਾ ਬਾਸਕਟ 'ਚ ਪਏ ਹੁੰਦੇ, ਜਿੰਨੇ ਕੁ ਮੈਥੋਂ ਲੱਗਦੇ ਨਾਲ ਦੀ ਨਾਲ ਚੱਕੀ ਜਾਂਦੀ ਹੁੰਦੀ ਹਾਂ। ਕੇਰਾਂ ਸੈਲਫ ਸਾਫ਼ ਕਰਕੇ ਅਤੇ ਉਸ ਤੋਂ ਬਾਅਦ ਹੀ ਬਰਤਨ ਚੱਕੂੰਗੀ ਸਾਰੇ। ਥੋੜ੍ਹੇ ਆ ਵੈਸੇ ਬਰਤਨ, ਜ਼ਿਆਦਾ ਤਾਂ ਹੈ ਨਹੀਂ ਗੇ, ਰੋਟੀ ਵਾਲੇ ਹੀ ਹੈਗੇ। ਇੱਕ ਵਾਰੀ ਪਹਿਲਾਂ ਸੈਲਫ 'ਤੇ ਗੈਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੂੰਗੀ। ਐਂ ਹੁੰਦਾ ਕੰਮ ਆਪਣੇ ਕਰਨੇ ਆਗੇ ਅਤੇ ਚਾਹੇ ਵੇਲੇ ਕਰ ਲਾ ਚਾਹੇ ਕਵੇਲੇ ਕਰ ਲਾ, ਅਤੇ ਪਰ ਜਦੋਂ ਸਰੀਰ ਸੈੱਟ ਹੁੰਦਾ ਉਦੋਂ ਤਾਂ ਆਪ ਤੋਂ ਬੈਠਿਆ ਨਹੀਂ ਜਾਂਦਾ, ਉਦੋਂ ਤਾਂ ਐਂ ਹੁੰਦਾ ਵੀ ਜਲਦੀ ਜਲਦੀ ਕਰ ਲਈਏ ਕੰਮ।
ਬਾਕੀ ਜਦੋਂ ਸਿਹਤ ਨਾ ਠੀਕ ਹੋਵੇ ਤਾਂ ਉਦੋਂ ਐਂ ਹੁੰਦਾ ਵੀ ਇੱਕ ਕੰਮ ਕਰ ਲੈਂਦੇ ਹਾਂ ਅਤੇ 10 ਮਿੰਟ ਵੇਦੀ ਬੈਠ ਜਾਂਦੇ, ਰੈਸਟ ਕਰ ਲੈਂਦੇ ਹਾਂ, ਫਿਰ ਕੰਮ 'ਤੇ ਲੱਗ ਜਾਂਦੇ ਹੈਗੇ। ਜ਼ਿਆਦਾ ਥਕਾ ਕੇ ਸਰੀਰ ਵੀ ਫਿਰ ਐਂ ਹੁੰਦਾ ਵੀ ਫਿਰ ਜਮਾਂ ਹੀ ਕੰਮ ਤੋਂ ਜਾਂਦੇ ਬੈਠੇ ਰਹਿੰਦੇ ਰੋਟੀ ਟੁੱਕ ਤੋਂ ਵੀ। ਬਸ ਕਿ ਸੈਰ ਦਾ ਮੈਨੂੰ ਐਂ ਹੁੰਦਾ ਵੀ ਚਲੋ ਸਵੇਰੇ ਜਾ ਆਉਣੇ ਹੈਗੇ, ਉਹ ਵੀ ਸਵੇਰ ਦੇ ਟਾਈਮ 'ਤੇ ਬੁਖਾਰ ਨਹੀਂ ਹੁੰਦਾ, ਬਾਅਦ ਦੇ ਵਿੱਚ ਪਤਾ ਨਹੀਂ ਤਾਂ ਵੀ ਥਕਾਵਟ ਦੇ ਨਾਲ ਹੋ ਜਾਂਦਾ ਗਾ ਵੀ ਕੰਮ ਦੇ ਨਾਲ। ਉਸ ਟਾਈਮ 'ਤੇ ਚਲੋ ਐਂ ਹੁੰਦਾ ਵੀ ਚਲ ਜਾ ਆਉਣੇ ਆ ਅੱਧਾ ਪੌਣਾ ਘੰਟਾ, ਕਿਉਂਕਿ ਇੱਕ ਵਾਰੀ ਜੇ ਐਂ ਹੁੰਦਾ ਵੀ ਰੁਕ ਗਏ ਤਾਂ ਮੁੜ ਕੇ ਫਿਰ ਉਹੀ ਘੋਲ ਜਿਹੀ ਹੋਣ ਲੱਗ ਜਾਂਦੀ ਜਾਣ ਦੀ। ਕੱਪ ਵਗੈਰਾ ਮੈਂ ਇੱਥੇ ਟੰਗ ਦਿੰਦੀ ਹੁੰਦੀ ਇਹਨਾਂ ਨੂੰ ਰੈਕ 'ਤੇ ਹੀ, ਕਿਉਂਕਿ ਚਾਹ ਇਹਦੇ ਵਿੱਚ ਹੀ ਪੀ ਲੈਂਦੇ ਹੁੰਦੇ ਹਾਂ, ਹੁਣ ਚਾਹ ਘੱਟ ਪੀਤੀ ਜਾਂਦੀ ਇਸ ਤਰ੍ਹਾਂ। ਅਤੇ ਪਹਿਲਾਂ ਤਾਂ ਮੈਨੂੰ ਆਦਤ ਪੈ ਗਈ ਸੀ, ਮੈਂ ਬਾਟੀ ਦੇ ਵਿੱਚ ਪਾ ਕੇ ਚਾਹ ਪੀਂਦੀ ਹੁੰਦੀ ਸੀ ਅਤੇ ਮੈਂ ਕੁਆਰੀ ਹੁੰਦੀ ਨੇ ਕਦੇ ਵੀ ਬਾਟੀ ਦੇ ਵਿੱਚ ਚਾਹ ਨਹੀਂ ਸੀ ਪੀਤੀ। ਅਤੇ ਇੱਥੇ ਅਸੀਂ ਕਿਸੇ ਦੇ ਘਰੇ ਗਏ ਅਤੇ ਉਹਨਾਂ ਨੇ ਮੈਨੂੰ ਚਾਹ ਬਾਟੀ ਦੇ ਵਿੱਚ ਪਾ ਕੇ ਦਿੱਤੀ ਅਤੇ ਮੈਨੂੰ ਪੀਣੀ ਨਹੀਂ ਸੀ ਆਉਂਦੀ। ਉਸ ਤੋਂ ਬਾਅਦ ਫਿਰ ਮੈਂ ਘਰੇ ਆ ਕੇ ਅਤੇ ਮੈਂ ਕਿਹਾ ਵੀ ਮੈਨੂੰ ਤਾਂ ਚਾਹ ਹੀ ਨਹੀਂ ਪੀਣੀ ਆਉਂਦੀ ਬਾਟੀ ਦੇ ਵਿੱਚ, ਅਤੇ ਉਹ ਤਾਂ ਮੇਰੇ ਨਾਲ ਪ੍ਰਭ ਸੀਗੀ ਅਤੇ ਪ੍ਰਭ ਨੇ ਪੀ ਲਈ ਸੀ ਚਾਹ। ਮੈਂ ਪ੍ਰਭ ਨੂੰ ਕਿਹਾ, ਪ੍ਰਭ ਤੂੰ ਪੀ ਲਾ। ਅਤੇ ਉਸ ਤੋਂ ਬਾਅਦ ਮੈਂ ਬਾਟੀਆਂ ਲੈ ਕੇ ਆਈ ਸੀ, ਮੈਂ ਕਿਹਾ ਵੀ ਮੈਨੂੰ ਚਾਹ ਪੀਣੀ ਆਉਣੀ ਚਾਹੀਦੀ, ਵੀ ਆਪਾਂ ਕਿਤੇ ਵੀ ਜਾ ਸਕਦੇ, ਵੀ ਕਿਸੇ ਵੀ ਤਰ੍ਹਾਂ ਆਪਾਂ ਨੂੰ ਅਗਲਾ ਚੀਜ਼ ਫੜਾ ਸਕਦਾ ਗਾ। ਅਤੇ ਉਸ ਤਰ੍ਹਾਂ ਮੈਨੂੰ ਆਦਤ ਪੈ ਗਈ ਸੀ ਅਤੇ ਬਾਟੀ ਦੇ ਵਿੱਚ ਚਾਹ ਮੱਲੋ ਮੱਲੀ ਵੱਧ ਪੀਤੀ ਜਾਂਦੀ, ਬਾਕੀ ਸਰਦੀ ਦੇ ਵਿੱਚ ਤਾਂ ਚੱਲ ਜਾਂਦਾ ਗਾ। ਅਤੇ ਹੁਣ ਫਿਰ ਮੈਂ ਸੋਚਿਆ ਮੈਂ ਚਲੋ ਕੱਪਾਂ ਦੇ ਵਿੱਚ ਹੀ ਚਾਹ ਪੀਆ ਕਰਾਂਗੇ, ਨਹੀਂ ਤਾਂ ਇਹ ਵਰਤੇ ਜਾਂਦੇ, ਲਿਆ ਲਿਆ ਕੇ ਚੀਜ਼ਾਂ ਰੱਖ ਲੈਂਦੇ, ਇਹ ਵੀ ਮੈਨੂੰ ਕਹਿ ਦਿੰਦੇ ਵਰਤਦੇ ਨਹੀਂ ਕਰਦੇ ਨਹੀਂ। ਆਏ ਗਏ ਤੋਂ ਕਦੇ ਇੰਨਾ ਆਇਆ ਗਿਆ ਕੌਣ ਆਉਂਦਾ, ਭੈਣ ਭਾਈ ਕਦੇ ਆਉਂਦਾ ਚੱਲ ਕੇ ਕੋਈ। ਅਤੇ ਮੈਂ ਕਿਹਾ ਇਹਨਾਂ ਨੂੰ ਲਾ ਦਿੰਦੇ, ਇਹ ਤਾਂ ਵੈਸੇ ਪੁਰਾਣੇ ਆ ਕੱਪ, ਕਾਫੀ ਟਾਈਮ ਦੇ ਹੋਏ ਤਾਂ, ਮੈਨੂੰ ਲੱਗਦਾ 10-12 ਸਾਲ ਹੋ ਗਏ ਹੋਣਗੇ ਇਹਨਾਂ ਨੂੰ, ਕਾਫੀ ਪੁਰਾਣੇ ਕੱਪ ਆ ਗਏ ਅਤੇ ਨਵੇਂ ਲੈ ਕੇ ਆਉਂਦੇ ਸੀ ਉਹ ਵੀ ਪਏ ਸੀਗੇ। ਅਤੇ ਅਰਮਾਨ ਵੀ ਕਹਿੰਦਾ ਆਪਾਂ ਕੀ ਕਰਨੇ, ਲਿਆ ਲਿਆ ਕੇ ਰੱਖ ਲੈਣਾ, ਕਹਿੰਦਾ ਕਦੇ ਕੌਫੀ ਵਾਲੇ, ਅਤੇ ਆਪ ਨੂੰ ਐਂ ਹੁੰਦਾ ਵੀ ਜਦੋਂ ਜਾਂਦੇ ਹਾਂ ਅਤੇ ਚੀਜ਼ ਸੋਹਣੀ ਲੱਗਦੀ ਹੈ ਅਤੇ ਲਿਆ ਕੇ ਰੱਖ ਲਈਦੀ ਹੈਗੀ। ਕੌਫੀ ਵਾਲਿਆਂ ਦੇ ਵਿੱਚੋਂ ਤਾਂ ਪ੍ਰਭ ਤੋਂ ਇੱਕ ਟੁੱਟ ਗਿਆ ਸੀ, ਉਹ ਤਾਂ ਡੰਡੀ ਟੁੱਟ ਗਈ ਸੀਗੀ। ਕੌਫੀ ਵਗੈਰਾ ਤਾਂ ਵੈਸੇ ਸਰਦੀ ਦੇ ਵਿੱਚ ਤਾਂ ਬਣਾ ਲੈਂਦੇ ਉਹਨਾਂ ਨੂੰ, ਗਰਮੀ ਦੇ ਵਿੱਚ ਮੇਰਾ ਇੰਨਾ ਮਨ ਨਹੀਂ ਕਰਦਾ ਗਾ ਕੌਫੀ ਪੀਣ ਨੂੰ। ਜੀ ਗੈਸ ਨੂੰ ਚੰਗੀ ਤਰ੍ਹਾਂ ਸਾਬਣ ਨਾਲ ਸਾਫ਼ ਕਰਕੇ ਅਤੇ ਸਲਫ ਨੂੰ ਸਾਫ਼ ਕਰਕੇ ਅਤੇ ਉਸ ਤੋਂ ਬਾਅਦ ਬਰਤਨ ਚੱਕੂੰਗੀ। ਹੁਣ ਵੀ ਡੀ ਮਾਰਟ ਗਏ ਸੀ ਜਦੋਂ ਰਾਸ਼ਨ ਲੈਣ, ਅਤੇ ਉੱਥੇ ਇੱਕ ਟਰੇ ਮੈਨੂੰ ਅਤੇ ਅਰਮਾਨ ਨੂੰ ਦੋਵਾਂ ਨੂੰ ਪਸੰਦ ਆ ਗਈ। ਅਤੇ ਮੈਂ ਅਰਮਾਨ ਨੂੰ ਕਹਿ ਵੀ ਰਹੀ ਸੀ, ਮੈਂ ਕਿਹਾ ਅਰਮਾਨ ਪਹਿਲਾਂ ਵਾਲੀਆਂ ਵੀ ਪਈਆਂ ਟਰੇਆਂ, ਅਤੇ ਕਹਿੰਦਾ ਕੁਛ ਨਹੀਂ ਹੁੰਦਾ ਮੰਮਾ, ਇਹ ਵਾਲੀ ਟਰੇ ਸੋਹਣੀ ਆ, ਕਹਿੰਦਾ ਲੈ ਚੱਲੀਏ। ਮੈਂ ਕਿਹਾ ਇਹ ਸੋਹਣੇ ਸੋਹਣੇ ਕਰਕੇ ਚੀਜ਼ ਵਗ ਜਾਂਦੀ, ਮੁੜ ਕੇ ਵਰਤੀ ਨਹੀਂ ਜਾਂਦੀ, ਫਿਰ ਬਾਹਲੀਆਂ ਚੀਜ਼ਾਂ ਰੱਖਣ ਦਾ ਵੀ ਕੋਈ ਫਾਇਦਾ ਨਹੀਂ ਜਿਹੜੀ ਚੀਜ਼ ਆਪਣੇ ਵਰਤੋਂ 'ਚ ਨਹੀਂ ਆਉਂਦੀ ਗੀ, ਸਾਂਭ ਸੰਭਾਈ ਦਾ ਵੀ ਨਾਲ ਉਨਾ ਹੀ ਹੋ ਜਾਂਦਾ। ਬਾਕੀ ਟਾਈਮ ਪੈ ਕੇ ਚੀਜ਼ ਪੁਰਾਣੀ ਤਾਂ ਹੋ ਹੀ ਜਾਂਦੀ ਕੋਈ ਵੀ ਹੈਗੀ। ਅਤੇ ਮੈਂ ਕਿਹਾ ਚੱਲ ਲੈ ਚੱਲਦੇ ਹਾਂ, ਪਸੰਦ ਆ ਤਾਂ।
ਬਾਕੀ ਥੋੜ੍ਹਾ ਜਿਹਾ ਸ਼ੌਂਕ ਹੁੰਦਾ ਹਰੇਕ ਇਨਸਾਨ ਨੂੰ, ਕਿਸੇ ਨੂੰ ਕਿਸ ਚੀਜ਼ ਦਾ ਹੁੰਦਾ, ਕਿਸੇ ਨੂੰ ਕਿਸ ਚੀਜ਼ ਦਾ ਹੁੰਦਾ। ਅਤੇ ਮੈਨੂੰ ਤਾਂ ਜਦੋਂ ਵੀ ਮੈਂ ਜਾਵਾਂ ਤਾਂ ਬਸ ਮੈਨੂੰ ਆਪਦੇ ਕੋਈ ਮੇਕਅਪ ਵਗੈਰਾ ਦਾ ਨਹੀਂ ਗਾ, ਆਪਦੇ ਕੋਈ ਜ਼ਿਆਦਾ ਲੀੜਾ ਲੱਤੇ ਦਾ ਨਹੀਂ ਗਾ, ਮੈਨੂੰ ਘਰ ਦੀ ਚੀਜ਼ ਦਾ ਸ਼ੌਂਕ ਹੁੰਦਾ ਵੀ ਆਹ ਚੀਜ਼ ਜੇ ਮੈਨੂੰ ਕੋਈ ਪਸੰਦ ਆਉਂਦੀ ਹੈ ਤਾਂ ਵੀ ਆਹ ਚੀਜ਼ ਲੈ ਲਈਏ। ਹਰੇਕ ਦਾ ਆਪੋ ਆਪਣਾ ਸ਼ੌਂਕ ਹੁੰਦਾ, ਕਿਸੇ ਨੂੰ ਲੀੜੇ ਕੱਪੜੇ ਦਾ, ਕਿਸੇ ਨੂੰ ਮੇਕਅਪ ਦਾ। ਪਰ ਮੈਂ ਜਦੋਂ ਵੀ ਜਾਊਂਗੀ ਪਹਿਲਾਂ ਮੈਂ ਆਪਣੇ ਘਰ ਲਈ ਚੀਜ਼ ਦੇਖਦੀ ਹਾਂ ਵੀ ਜੋ ਵੀ ਮੈਨੂੰ ਚੀਜ਼ ਵਧੀਆ ਲੱਗਦੀ ਹੈਗੀ ਅਤੇ ਉਹ ਲੈ ਕੇ ਆਉਣੀ ਹੁੰਦੀ ਆ। ਟਾਈਲਾਂ 'ਤੇ ਇੱਕ ਵਾਰੀ ਸਾਰੇ ਕੱਪੜਾ ਮਾਰ ਦਿੰਦੇ, ਟਾਈਲਾਂ 'ਤੇ ਇਕੱਲਾ ਗਿੱਲਾ ਕੱਪੜਾ ਹੀ ਮਾਰਿਆ ਅਤੇ ਸੈਲਫ 'ਤੇ ਜ਼ਰੂਰ ਸਾਬਣ ਵਾਲਾ ਮਾਰਤਾ ਸੀ, ਬਾਹਰ ਜਾ ਤੇ ਚੰਗੀ ਤਰ੍ਹਾਂ ਸਾਫ਼ ਕਰ ਲੈਂਦੇ ਹੈਗੇ। ਟਾਈਲਾਂ 'ਤੇ ਐਂ ਹੁੰਦਾ ਵੀ ਇੱਕ ਅੱਧਾ ਦਿਨ ਛੱਡ ਕੇ ਅਤੇ ਫਿਰ ਸਾਬਣ ਨਾਲ ਸਾਫ਼ ਕਰ ਦਿੰਦੇ ਹੁੰਦੇ ਹਾਂ। ਕਈ ਵਾਰੀ ਜਾਂ ਕੋਈ ਦਾਲ ਸਬਜ਼ੀ ਇੱਦਾਂ ਦੀ ਬਣੀ ਹੋਵੇ, ਜਿਹੜੇ ਛਿੱਟੇ ਤਾਂ ਵੈਸੇ ਇੱਧਰ ਵਿੰਡੋ ਵਾਲੀ ਸਾਈਡ 'ਤੇ ਹੁੰਦੇ ਆ ਟਾਈਲਾਂ 'ਤੇ, ਦੂਸਰੀ ਸਾਈਡ 'ਤੇ ਤਾਂ ਨਹੀਂ ਹੁੰਦੇ ਗੇ। ਅਤੇ ਸਿੰਕ ਦੇ ਉੱਪਰ ਸਾਈਡ 'ਤੇ, ਬਾਹਰਲੀ ਸਾਈਡ 'ਤੇ ਕਈ ਵਾਰੀ ਵਾਲ ਪੱਟੀ ਕਰਤੀ ਹੈ ਅਤੇ ਇੱਥੋਂ ਪਤਾ ਨਹੀਂ ਤਾਂ ਸੈੱਲ ਆਉਂਦੀ ਕਰਕੇ ਅਤੇ ਉਹਦੀ ਡਿੱਗ ਪੈਂਦੀ ਹੈਗੀ। ਕਈ ਵਾਰ ਤਾਂ ਮੈਂ ਜਦੋਂ ਬਰਤਨ ਚੱਕਦੀ ਹੁੰਦੀ ਹਾਂ ਤਾਂ ਮੈਂ ਡਰ ਜਾਂਦੀ ਪੈਰਾਂ ਦੇ ਉੱਪਰ ਜਦੋਂ ਡਿੱਗਦੀ ਆ, ਮੈਨੂੰ ਐਂ ਹੁੰਦਾ ਪਤਾ ਨਹੀਂ ਕਿਰਲੀ ਡਿੱਗ ਪਈ ਉੱਪਰ। ਇਹ 'ਤੇ ਦੇਖਦੀ ਆ ਜਿਹੜੇ ਉਹ ਵਾਲਪੇਪਰ ਜੇ ਨਵੇਂ ਆਏ ਹੈਗੇ ਅਤੇ ਉਹਨਾਂ 'ਚੋਂ ਮੰਗਵਾ ਕੇ ਜੇ ਉਹ ਖੜ੍ਹ ਗਿਆ ਤਾਂ, ਵੈਸੇ ਇਹ 'ਤੇ ਖੜ੍ਹਦਾ ਨਹੀਂ ਕੁਛ ਵੀ। ਵਾਲ ਪੱਟੀ ਕਈ ਵਾਰੀ ਕਰਤੀ ਹੈ ਅਤੇ ਦੇਖਣ ਦੇ ਵਿੱਚ ਫਿਰ ਗੰਦਾ ਲੱਗਦਾ। ਮੈਂ ਅੱਗੇ ਕਹਿੰਦੀ ਸਾਰੀ ਕਿਚਨ ਬਣ ਗਈ ਅਤੇ ਨੀਚੇ ਵੀ ਮੈਟ ਲਗਾ ਲਿਆ ਅਤੇ ਪਰ ਇੱਥੋਂ ਥੋੜ੍ਹਾ ਜਿਹਾ ਹੋ ਜਾਂਦਾ ਗਾ। ਬਸ ਇੱਥੇ ਉਦੋਂ ਗਲਤੀ ਕੀਤੀ ਜਦੋਂ ਟਾਈਲਾਂ ਲਾਈਆਂ ਸੀ ਉੱਪਰ ਸੈਲਫ ਦੇ ਅਤੇ ਨਾਲ ਟਾਇਲ ਲਵਾ ਦੇਣੀ ਸੀਗੀ ਤਾਂ ਸਾਫ਼ ਹੋ ਜਾਂਦਾ। ਅਤੇ ਵਾਲ ਪੁੱਟੀ ਤਾਂ ਇਹ 'ਤੇ ਖੜ੍ਹਦੀ ਨਹੀਂ, ਸਿੱਲ ਆਉਂਦੀ ਕਰਕੇ ਡਿੱਗੀ ਜਾਂਦੀ ਹੈਗੀ। ਲਓ ਜੀ, ਸੈਲਫ ਸਾਫ਼ ਹੋ ਗਈ ਆ ਅਤੇ ਬਰਤਨ ਸਾਰੇ ਚੱਕ ਦਿੰਦੇ ਹਾਂ ਹੁਣ। ਇੱਕ ਵਾਰੀ ਧੋ ਕੇ ਬਾਹਰ ਕਰਕੇ ਅਤੇ ਸਿੰਕ ਨੂੰ ਚੰਗੀ ਤਰ੍ਹਾਂ ਮਾਂਜ ਕੇ ਉਸ ਤੋਂ ਬਾਅਦ ਹੀ ਚੱਕੂੰਗੀ ਬਰਤਨ ਵੀ। ਬਾਅਦ ਦੇ ਵਿੱਚ ਕੱਪੜੇ ਧੋ ਦੂੰਗੀ। ਡਸਟਿੰਗ ਵੀ ਕਰਨ ਵਾਲੀ ਰਹਿੰਦੀ ਹੈ, ਡਸਟਿੰਗ ਕਰ ਲੂੰਗੀ ਪਹਿਲਾਂ। ਡਸਟਿੰਗ ਦਾ ਵੀ ਐਂ ਹੁੰਦਾ ਕਈ ਵਾਰ ਤਾਂ ਡੇਲੀ ਵੀ ਹੋ ਜਾਂਦੀ ਹੁਣ ਅਤੇ ਕਈ ਵਾਰੀ ਨਹੀਂ ਵੀ ਹੁੰਦੀ ਗੀ। ਬਾਕੀ ਜਿਹੜੀ ਮਾੜੀ ਮੋਟੀ ਆਪਣੀ ਡੇਲੀ ਵਾਲੀ ਉਹ ਤਾਂ ਡੇਲੀ ਕਰ ਦਿੰਦੇ ਆ ਡਸਟਿੰਗ, ਅਤੇ ਹੋਰ ਕਾਫੀ ਹੋ ਜਾਂਦੀ ਹੈ ਵੀ ਗੇਟ ਵਗੈਰਾ ਰੇਤਾ ਮਿੱਟੀ ਆ ਜਾਂਦਾ ਗਾ ਸਾਫ਼ ਕਰਨ 'ਤੇ, ਇਹ ਡੇਲੀ ਨਹੀਂ ਹੁੰਦੇ ਗੇ। ਅਤੇ ਆਰਟੀਫਿਸ਼ਲ ਕੁਛ ਫਲਾਵਰ ਪਏ ਆ, ਉਹ ਵੀ ਧੋਣ ਵਾਲੇ ਪਏ ਹੈਗੇ। ਜੇ ਟਾਈਮ ਜਾ ਲੱਗਿਆ, ਸਰੀਰ ਸੈੱਟ ਰਿਹਾ ਤਾਂ ਉਹਨਾਂ ਨੂੰ ਵੀ ਧੋ ਦੂੰਗੀ। ਉਹਨਾਂ ਨੂੰ ਐਂ ਹੁੰਦਾ ਗਰਮ ਪਾਣੀ ਕਰਕੇ ਅਤੇ ਸਰਫ ਪਾ ਕੇ ਥੋੜ੍ਹਾ ਜਿਹਾ ਉਹਦੇ ਨਾਲ ਜਲਦੀ ਸਾਫ਼ ਹੋ ਜਾਂਦੇ ਹੈਗੇ। ਕੰਮ ਤਾਂ ਜਿੰਨਾ ਮਰਜ਼ੀ ਕਰੀ ਚੱਲੀਏ, ਥੋੜ੍ਹੇ ਥੋੜ੍ਹੇ ਨਾਲ ਤਾਂ ਕੰਮ ਡੇਲੀ ਵੱਧ ਜਾਂਦਾ ਗਾ ਅਤੇ ਛੱਡਣ ਨੂੰ ਭਾਵੇਂ ਆਪਾਂ ਸਾਰਾ ਛੱਡ ਕੇ ਬੈਠ ਜਾਈਏ, ਪਰ ਐਂ ਹੁੰਦਾ ਵੀ ਜੇ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਕਰੀ ਜਾਂਦੇ ਹਾਂ ਘਰ ਦੀ ਸਾਫ਼ ਸਫਾਈ ਤਾਂ ਫਿਰ ਇਕੱਠਾ ਨਹੀਂ ਕਰਨਾ ਪੈਂਦਾ ਗਾ ਅਤੇ ਘਰ ਵੀ ਸਾਫ਼ ਰਹਿੰਦਾ ਗਾ। ਤਾਂ ਕਰਕੇ ਮੈਨੂੰ ਜਦੋਂ ਵੀ ਟਾਈਮ ਲੱਗਦਾ ਕੋਈ ਫਲਾਵਰ ਵਗੈਰਾ ਧੋਣੇ ਜਾਂ ਕਿਤੋਂ ਵੀ ਕੋਈ ਡਸਟਿੰਗ ਮੈਨੂੰ ਲੱਗਦੀ ਹੈਗੀ, ਅਤੇ ਫਿਰ ਮੈਂ ਹੋਰ ਕੰਮ ਛੱਡ ਕੇ ਅਤੇ ਜਾਂ ਮੇਰੇ ਕੋਲ ਜਦੋਂ ਟਾਈਮ ਹੁੰਦਾ, ਕਈ ਵਾਰੀ ਸ਼ਾਮ ਨੂੰ ਟਾਈਮ ਮਿਲ ਜਾਂਦਾ ਡਸਟਿੰਗ ਦਾ ਅਤੇ ਮੈਂ ਉਸ ਟਾਈਮ 'ਤੇ ਵੀ ਕਰ ਦਿੰਦੀ ਹੁੰਦੀ। ਮੈਨੂੰ ਜੇ ਕਿਤੋਂ ਲੱਗਦਾ ਵੀ ਇੱਥੋਂ ਗੰਦਾ ਗੇਟ ਵਗੈਰਾ ਜਾਂ ਕੋਈ ਵਿੰਡੋ ਵਗੈਰਾ ਝਾੜਨ ਵਾਲੀਆਂ, ਜਦੋਂ ਆਪਦੇ ਕੋਲ ਕੋਈ ਫਰੀ ਟਾਈਮ ਹੁੰਦਾ ਤਾਂ ਉਦੋਂ ਕਰ ਦਈਦਾ ਹੁੰਦਾ।
5-6 ਦਿਨ ਹੋ ਗਏ ਉਹਦੇ ਫਰਿੱਜ ਦਾ ਮੈਂ ਡੇਲੀ ਸੋਚ ਲੈਂਦੀ ਸੀਗੀ ਵੀ ਫਰਿੱਜ ਸਾਫ਼ ਕਰਨੀ ਆ, ਅਤੇ ਉਸ ਦਿਨ ਇਹ ਸ਼ਾਮ ਨੂੰ ਬਰਗਰ ਲਿਆਏ ਅਤੇ ਮੋਮੋਸ ਲਿਆਏ ਅਤੇ ਮੁੜ ਕੇ ਕਹਿੰਦੇ ਰੋਟੀ ਨਹੀਂ ਖਾਣੀ ਗੀ, ਬੱਚੇ ਵੀ ਕਹਿੰਦੇ ਨਹੀਂ ਖਾਣੀ, ਪਤਾ ਨਹੀਂ ਤਾਂ ਉਹਦੇ ਨਾਲ ਹੀ ਖੰਘ ਜ਼ੁਕਾਮ ਜਿਹਾ ਇਹ ਸਾਰਿਆਂ ਨੂੰ ਹੋ ਗਿਆ। ਅਤੇ ਉਸ ਦਿਨ ਮੈਂ ਸੋਚਿਆ ਚਲੋ ਮੈਂ ਕਿਹਾ ਰੋਟੀ ਨਹੀਂ ਬਣਾਉਣੀ, ਤਾਂ ਫਿਰ ਮੈਂ ਸ਼ਾਮ ਦੇ ਟਾਈਮ 'ਤੇ ਫਰਿੱਜ ਸਾਫ਼ ਕਰਤਾ ਸੀਗਾ। ਵੀਡੀਓ ਉਦੋਂ ਕੋਈ ਨਹੀਂ ਬਣਾਈ ਸੀਗੀ। ਮੈਨੂੰ ਐ ਸੀ ਵੀ ਚਲੋ ਹੁਣੇ ਪੈ ਕੇ ਵੀ ਕੀ ਕਰਨਾ ਗਾ, ਜਿਹੜਾ ਕੰਮ ਹੁੰਦਾ ਕਰ ਲਗੇ। ਅਤੇ ਬਾਕੀ ਕਈ ਵਾਰੀ ਸ਼ਾਮ ਦੇ ਟਾਈਮ 'ਤੇ ਕੰਮਾਂ 'ਚ ਮਨ ਵੀ ਬਹੁਤ ਲੱਗਦਾ ਗਾ। ਸਵੇਰ ਵੇਲੇ ਗਰਮੀ ਜਿਹੀ ਕਰਕੇ ਓਨਾ ਕੰਮ ਕਰਨ ਨੂੰ ਮਨ ਵੀ ਨਹੀਂ ਕਰਦਾ ਗਾ। ਕਿਚਨ ਦਾ ਕੰਮ ਕਰਕੇ ਅਤੇ ਉਸ ਤੋਂ ਬਾਅਦ ਡਸਟਿੰਗ ਕਰਨ ਲੱਗ ਸੀ। ਇਹ ਮਾਈਕਰੋਫਾਈਬਰ ਵਾਲਾ ਗਾ ਕੱਪੜਾ ਅਤੇ ਉਹਨੂੰ ਇੱਕ ਵਾਰੀ ਧੋ ਕੇ ਗਿੱਲਾ ਕਰਕੇ ਅਤੇ ਨਿਚੋੜ ਲਿਆ ਸੀ ਚੰਗੀ ਤਰ੍ਹਾਂ। ਇਹਦੇ ਵਿੱਚ ਪਾਣੀ ਤਾਂ ਨਹੀਂ ਰਹਿੰਦਾ ਅਤੇ ਇਹਦੇ ਨਾਲ ਬਹੁਤ ਵਧੀਆ ਡਸਟਿੰਗ ਹੁੰਦੀ ਹੈਗੀ। ਇੱਧਰ ਮਸ਼ੀਨ ਪਈ ਸੀ ਮੇਰੀ ਇੰਟਰਲੋਕ ਵਾਲੀ ਅਤੇ ਉਹਨੂੰ ਵੀ ਸਾਫ਼ ਕਰ ਦੂੰਗੀ। ਡਰੈਸਿੰਗ ਦੇ ਉੱਪਰ ਕੇਰਾ ਮੈਂ ਕੋਈ ਸੁੱਕਾ ਕੱਪੜਾ ਲਿਆ ਕੇ ਮਾਰੂਗੀ। ਪਤਾ ਨਹੀਂ ਵਾਲ ਜਦੋਂ ਵਾਹੁਣੇ ਆ ਇੱਥੇ ਖੜ੍ਹ ਕੇ ਅਤੇ ਸਿਰ ਵਾਹੁਣੇ ਆ, ਪੱਖਾ ਚੱਲਦਾ ਉਹਨਾਂ ਦੇ ਵਾਲ ਉੱਡ ਉੱਡ ਕੇ ਤਾਂ ਡਰੈਸਿੰਗ 'ਤੇ ਵੀ ਲੱਗ ਜਾਂਦੇ ਹੈਗੇ। ਸ਼ੀਸ਼ਾ ਵੀ ਇਹ ਸੁੱਕੇ ਕੱਪੜੇ ਨਾਲ ਸਾਫ਼ ਕਰ ਲੂੰਗੀ, ਕਿਉਂਕਿ ਇਹ ਗਿੱਲਾ ਕੀਤਾ ਵਾ ਅਤੇ ਫਿਰ ਇਹਦੇ ਖੂੰਜੇ ਜਿਹੇ ਬਣ ਜਾਂਦੇ ਉਹ ਸ਼ੀਸ਼ੇ ਦੇ ਉੱਪਰ। ਤਾਂ ਸਪਰੇਅ ਮਾਰ ਲਈ ਸੀ ਸ਼ੀਸ਼ੇ ਦੇ ਉੱਪਰ ਅਤੇ ਇਹਨੂੰ ਸਾਫ਼ ਕਰ ਦਿੰਦੀ ਹਾਂ ਮੈਂ। ਵੈਸੇ ਮੈਂ ਤਾਂ ਇੱਥੇ ਬਹੁਤ ਘੱਟ ਖੜ੍ਹ ਕੇ ਸਿਰ ਵਾਹੁਣੀ ਹੁੰਦੀ ਹਾਂ, ਕਿ ਆਪਣੇ ਕਿਹੜਾ ਕੋਈ ਉਹ ਕਰਨਾ ਹੁੰਦਾ, ਸਿੱਧਾ ਸਿਰ ਵਾਹੁਣਾ ਹੁੰਦਾ। ਅਤੇ ਮੈਂ ਤਾਂ ਜਿੱਥੇ ਬੈਠੀ ਹੁੰਦੀ ਕੰਘਾ ਚੱਕ ਕੇ ਅਤੇ ਉੱਥੇ ਬੈਠ ਕੇ ਵਾਹ ਲੈਂਦੀ ਹੁੰਦੀ ਹਾਂ। ਕਈ ਵਾਰੀ ਬੈੱਡ 'ਤੇ ਬੈਠ ਕੇ ਵੀ ਵਾਹ ਲੈਂਦੀ ਹੁੰਦੀ ਹਾਂ। ਬੱਚਿਆਂ ਦਾ ਹੁੰਦਾ ਗਾ, ਪ੍ਰਭ ਵੀ ਹੁਣ ਦਮਾਲਾ ਬੰਨ੍ਹਦੀ ਹੁੰਦੀ ਆ ਤਾਂ ਇੱਥੇ ਖੜ੍ਹ ਕੇ ਬੰਨ੍ਹ ਲੈਂਦੀ ਹੈਗੀ, ਪੱਗ ਬੰਨ੍ਹਦੇ ਇਹ ਅਤੇ ਇਹ ਬੰਨ੍ਹ ਲੈਂਦੇ ਹੁੰਦੇ ਆ। ਬਾਕੀ ਹੋਰ ਤਾਂ ਕਿਹਨੇ ਇੱਥੇ ਖੜ੍ਹ ਕੇ ਸਿਰ, ਗਰਮੀ ਦੇ ਵਿੱਚ ਤਾਂ ਕਿਹੜੇ ਆਪਾਂ ਮੇਕਅਪ ਕਰਨੇ ਆ, ਵੈਸੇ ਤਾਂ ਸਰਦੀ ਦੇ ਵਿੱਚ ਵੀ ਨਹੀਂ ਕਰਦੇ ਗੇ। ਅਤੇ ਉਹ ਜਿੱਥੇ ਚਿੱਤ ਕਰਦਾ ਬੈਠ ਕੇ ਆਪਣੇ ਤੇ ਸਿੱਧਾ ਸਿਰ ਵਾਹੁਣਾ ਦਾ, ਕਦੇ ਜੂੜਾ ਕਰ ਲਈਦਾ, ਕਦੇ ਗੁੱਤ ਕਰ ਲਈਦੀ ਆ। ਬੈੱਡ ਸ਼ੀਟਾਂ ਵੈਸੇ ਚੇਂਜ ਕਰਨ ਵਾਲੀਆਂ ਹੋਈਆਂ ਪਈਆਂ ਸੀਗੀਆਂ ਅਤੇ ਬਸ ਮੌਸਮ ਨੂੰ ਦੇਖ ਕੇ ਮੈਂ ਟਲ ਗਈ, ਕਿਣਮਿਣ ਹੋ ਹੀ ਜਾਂਦੀ ਸੀ ਇਸ ਟਾਈਮ 'ਤੇ ਵੀ। ਡਸਟਿੰਗ 'ਤੇ ਟਾਈਮ ਤਾਂ ਨਹੀਂ ਲੱਗਦਾ ਜੀ, ਡੇਲੀ ਕਰਦੇ ਰਹਿ, ਵੱਧ ਤੋਂ ਵੱਧ 15 ਮਿੰਟ ਲੱਗਦੇ ਆ ਸਾਰੇ ਘਰ ਦੀ ਡਸਟਿੰਗ ਕਰਨ 'ਤੇ। ਜੇ ਐਂ ਹੁੰਦਾ ਕੋਈ ਗੇਟਾਂ ਵਗੈਰਾ ਦੇ ਵਿੰਡੋਆਂ ਵਗੈਰਾ ਦਾ ਕਰਨ ਲੱਗ ਜਾਈਏ, ਫਿਰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। ਅਤੇ ਇਹ ਤਾਂ ਵੈਸੇ ਡੇਲੀ ਵਾਲੀ ਡਸਟਿੰਗ ਤਾਂ ਮੈਂ ਕਰਦੀ ਨਹੀਂ ਹੁੰਦੀ, ਕੀ ਕਹਿਣਾ ਕਦੇ ਮੇਰੇ ਤੋਂ ਨਾ ਹੋਵੇ। ਫਰਿੱਜ 'ਤੇ ਮਾਰ ਦਿੰਦੇ ਕੱਪੜਾ। ਅਤੇ ਕਿਚਨ ਦੀ ਮੈਂ ਪਹਿਲਾਂ ਹੀ ਕਰਤੀ ਸੀ ਡਸਟਿੰਗ, ਜਦੋਂ ਮੈਂ ਉੱਥੇ ਬਰਤਨ ਵਗੈਰਾ ਚੱਕ ਕੇ ਆਈ ਸੀ, ਉੱਥੇ ਵੀਡੀਓ ਨਹੀਂ ਬਣਾਈ ਸੀਗੀ। ਇਸ ਤੋਂ ਬਾਅਦ ਡਰਾਇੰਗ ਰੂਮ ਦੀ ਰਹਿੰਦੀ ਹੈ ਡਸਟਿੰਗ ਅਤੇ ਉਹ ਕਰ ਦੂੰਗੀ। ਕੱਪੜੇ ਬਾਅਦ ਦੇ ਵਿੱਚ ਹੀ ਧੋਊਂਗੀ ਅਤੇ ਪੋਚਾ ਹਜੇ ਨਹੀਂ ਲਗਾਇਆ ਹੈਗਾ। ਇਹ ਅਰਮਾਨ ਦਾ ਕੰਪਿਊਟਰ ਟੇਬਲ ਆ ਅਤੇ ਇੱਥੋਂ ਇਹਨੂੰ ਵੈਸੇ ਤਾਂ ਮੇਰਾ ਬੱਚਿਆਂ ਨੂੰ ਕਿਹਾ ਵਾ, ਪ੍ਰਭ ਦਾ ਸਟੱਡੀ ਟੇਬਲ ਉਹਨੂੰ ਕਹਿ ਤਾ ਵੀ ਤੂੰ ਆਪਣੇ ਸਟੱਡੀ ਟੇਬਲ ਦੀ ਡਸਟਿੰਗ ਆਪੇ ਕਰਨੀ, ਅਤੇ ਅਰਮਾਨ ਨੂੰ ਵੀ ਕਿਹਾ ਵਾ। ਆਪ ਨੂੰ ਬਸ ਫੇਰ ਐਂ ਹੁੰਦਾ ਵੀ ਜਦੋਂ ਆ ਕੇ ਕੋਲੇ ਕੋਈ ਹੋਰ ਕਰਦੇ ਆ ਡਸਟਿੰਗ ਪੀੜ੍ਹਿਆਂ ਵਗੈਰਾ ਦੀ ਅਤੇ ਨਾਲ ਕੱਪੜਾ ਮਾਰ ਦਈਦਾ ਇਹਨਾਂ 'ਤੇ ਵੀ। ਡਸਟਿੰਗ ਦਾ ਕੰਮ ਨਿਬੜ ਜੂਗਾ ਅਤੇ ਉਸ ਤੋਂ ਬਾਅਦ ਕੱਪੜੇ ਧੋ ਲਾਂਗੇ। ਬਾਕੀ ਐਂ ਦੁਪਹਿਰ ਦਾ ਹੁਣ ਇਕੱਲਾ ਰੋਟੀ ਬਣਾਉਣੀ ਹੋਊਗੀ, ਦਾਲ ਬਣੀ ਪਈ ਹੈਗੀ।
ਡਸਟਿੰਗ ਕਰਕੇ ਤੇ ਮੈਂ ਕੱਪੜੇ ਵੀ ਧੋ ਲਏ ਸੀ, ਸੁੱਕਣੇ ਪਾਉਣ ਵਾਲੇ ਰਹਿੰਦੇ ਸੀ। ਇੱਥੇ ਚਾਹ ਧਰ ਲਈ ਸੀ, 11:30 ਦਾ ਟਾਈਮ ਹੋ ਗਿਆ ਸੀ ਇਹ। ਤੇ ਪ੍ਰਭ ਦਾ ਟਿਫਨ ਪਾ ਦਿੰਦੀ ਹਾਂ, ਵਾਟਰ ਬੋਟਲ ਭਰ ਕੇ ਰੱਖ ਦਿੰਦੀ ਹਾਂ। ਚਾਹ ਮੈਂ ਆਪਣੇ ਲਈ ਬਣਾਉਣੀ ਸੀਗੀ ਤੇ ਫਿਰ ਮੈਨੂੰ ਐ ਹੋ ਗਿਆ ਚਲੋ ਵੀ ਪ੍ਰਭ ਵੀ ਪੀ ਲੂਗੀ। ਤੇ ਬਾਹਰ ਇਸ ਟਾਈਮ 'ਤੇ ਜਦੋਂ ਮੈਂ ਚਾਹ ਬਣਾ ਰਹੀ ਸੀ ਤੇ ਮੀਂਹ ਥੋੜ੍ਹਾ ਜਿਹਾ ਤੇਜ਼ ਹੋ ਗਿਆ ਸੀਗਾ। ਵੀ ਜ਼ਿਆਦਾ ਤੇਜ਼ ਵੀ ਨਹੀਂ ਕਹਿ ਸਕਦੇ, ਜਿਵੇਂ ਪਹਿਲਾਂ ਹਲਕੀ ਹਲਕੀ ਭੂਰ ਜਿਹੀ ਡਿੱਗਦੀ ਸੀ ਤੇ ਇਸ ਟਾਈਮ 'ਤੇ ਜ਼ਿਆਦਾ ਤੇਜ਼ ਹੋ ਗਈ ਸੀ ਭੂਰ। ਤੇ ਪ੍ਰਭ ਅੱਗੇ ਕਹਿ ਰਹੇ ਸੀ, ਮੰਮਾ ਕਹਿੰਦੀ ਹੁਣ ਸਕੂਲ ਦਾ ਟਾਈਮ ਹੋ ਗਿਆ ਤੇ ਹੁਣ ਭੂਰ ਤੇਜ਼ ਹੋਣ ਲੱਗ ਗਈ ਕਹਿੰਦੀ। ਮੈਂ ਚੱਲ ਕੀ ਪਤਾ ਉਦੋਂ ਨੂੰ ਰੁਕ ਹੀ ਜਾਵੇ ਹਜੇ, ਮੈਂ ਕਿਹਾ ਤੂੰ ਚਾਹ ਪਾਣੀ ਪੀਏਂਗੀ। ਟਿਫਨ ਮੈਂ ਪ੍ਰਭ ਦਾ ਪਾ ਕੇ ਰੱਖਤਾ ਤੇ ਵਾਟਰ ਬੋਟਲ ਇੱਕ ਵਾਰੀ ਮੈਂ ਵੈਸੇ ਤਾਂ ਜਦੋਂ ਸ਼ਾਮ ਨੂੰ ਆ ਕੇ ਬੈਗ ਦੇ ਵਿੱਚੋਂ ਕੱਢ ਦਿੰਦੇ ਉਦੋਂ ਧੋ ਕੇ ਰੱਖਦੇ ਹੁੰਦੇ ਆ, ਤੇ ਪਰ ਮੈਨੂੰ ਐਂ ਹੁੰਦਾ ਵੀ ਸਵੇਰ ਵੇਲੇ ਜਦੋਂ ਇਹਨਾਂ ਨੇ ਸਕੂਲ ਜਾਣਾ ਹੁੰਦਾ, ਚਾਹੇ ਅਰਮਾਨ ਨੇ ਚਾਹੇ ਪ੍ਰਭ ਨੇ, ਤੇ ਮੈਂ ਉਹਨੂੰ ਧੋ ਕੇ ਪਾਣੀ ਦੇ ਨਾਲ ਚੰਗੀ ਤਰ੍ਹਾਂ ਤੇ ਦੁਬਾਰਾ ਫੇਰ ਭਰ ਦਿੰਦੇ। ਤੇ ਨਾਲ ਨਾਲ ਮੇਰੀ ਇੱਧਰ ਚਾਹ 'ਚ ਨਿਗਾਹ ਸੀ, ਚਾਹ 'ਚ ਦੁੱਧ ਪਾਤਾ ਸੀ। ਮੈਨੂੰ ਐਂ ਸੀ ਵੀ ਕਿਤੇ ਚਾਹ ਨੂੰ ਉਬਾਲ ਨਾ ਆ ਜੇ। ਤੇ ਪ੍ਰਭ ਦੀ ਵਾਟਰ ਬੋਟਲ ਦੇ ਵਿੱਚ ਥੋੜ੍ਹਾ ਜਿਹਾ ਮੈਂ ਫਰਿੱਜ 'ਚੋਂ ਬੋਟਲ ਲਿਆ ਕੇ ਉਹ 'ਚੋਂ ਪਾਣੀ ਪਾ ਦੂੰਗੀ, ਕਿਉਂਕਿ ਕੈਂਪਰ ਦੇ ਵਿੱਚ ਹੁਣ ਜ਼ਿਆਦਾ ਠੰਡਾ ਪਾਣੀ ਨਹੀਂ ਰੱਖਦੇ, ਇੱਕ ਡੋਂਗਾ ਹੀ ਪਾਉਣੇ ਹੁੰਦੇ ਹੈਗੇ। ਚਾਹ ਨੂੰ ਵੀ ਉਬਾਲ ਆ ਗਿਆ ਸੀ ਤੇ ਗੈਸ ਬੰਦ ਕਰ ਦਿੰਦੀ ਆ। ਤੇ ਆਪਾਂ ਆਪਣੀ ਅੱਜ ਦੀ ਵੀਡੀਓ the and we ਇੱਥੇ ਹੀ ਕਰਦੇ ਹਾਂ ਜੀ। ਉਮੀਦ ਕਰਦੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ।